ਪਰ ਕਰ ਦਇਆ ਬਸੰਤ ਬਾਣੀ ਰਵਦਾਸ ਜੀ ਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਤੁਜਹਿ ਸੁਜੰਤਾ ਕਸ਼ੂ ਨਾਹੀ ਪਹਿਰਾਵਾ ਦੇਖੇ ਊਬ ਜਾਏ ਗਰਭਵਤੀ ਕਾ ਨਾਹੀ ਠਾਉ ਤੇਰੀ ਗਰਦਨ ਉਪਰ ਲਵੈ ਕਾਉ ਤੂੰ ਕਾਏ ਗਰਭ ਹੈ ਬਾਵਲੀ ਜੈਸੇ ਭਾਦੋਂ ਖੂਬ ਰਾਜ ਤਉ ਤਿਸ ਤੇ ਖਰੀ ਉਤਾਵਲੀ ਰਹਾਉ ਜੈਸੇ ਕੁਰੰਕ ਨਹੀਂ ਪਾਇਉ ਭੇਦ ਤਨ ਸੁਗੰਧ ਢੂੰਡੇ ਪਰਦੇਸ ਆਪ ਤਨ ਕਾਜੂ ਕਰੇ ਵਿਚਾਰ ਤਿਸ ਨਹੀਂ ਜਮਕੰਕਰ ਕਰੇ ਖੁਆਰ ਪੁੱਤਰ ਕਲਤਰ ਕਾ ਕਰਹਿ ਅਹੰਕਾਰ ਠਾਕੁਰ ਲੇਖਾ ਮੰਗਨ ਹਾਰ ਫੇੜੇ ਕਾ ਦੁਖ ਸਹਿ ਜੀਓ ਬਾਚੇ ਕਿਸਹਿ ਪਕਾਰਹਿ ਪੀਓ ਪੀਓ ਸਾਧੂ ਕੀ ਜੋ ਲਹਿ ਓਟਾ ਤੇਰੇ ਮਿਟਹਿ ਪਾਪ ਸਭ ਕੋਟ ਕੋਟ ਕਹਿਰ ਵਿਦਾਸ ਜੋ ਜਪੈ ਨਾਮ ਤਿਸ ਜਾਤ ਨਾ ਜਨਮ ਨਾ ਜੋਨ ਕਾਮ ਬਸੰਤ ਕਬੀਰ ਜੀਓ ਇਕ ਓੰਕਾਰ ਸਤਗੁਰ ਪ੍ਰਸਾਦ ਸਰਹਾ ਕੀ ਜੈਸੀ ਤੇਰੀ ਚਾਲ ਤੇਰੀ ਪੂਛਟ ਉਪਰ ਝਮਕ ਬਾਲ ਇਸ ਕਰਮ ਹੈ ਹੈ ਸੋ ਤੂੰ ਟੂੰਡ ਖਾਹੇ ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ ਰਹਾਉ ਚਾਕੀ ਚਾਟ ਹੈ ਚੂਨ ਖਾਹੇ ਚਾਕੀ ਕਾ ਕੀ ਤਰਾ ਕਹਾਂ ਲੈ ਜਾਹੇ ਛੀਕੇ ਪਰ ਤੇਰੀ ਬਹੁਤ ਢੀਠ ਮਤ ਲੱਕਰੀ ਸੋਟਾ ਤੇਰੀ ਪਰੈ ਪੀਠ ਕਹ ਕਬੀਰ ਭੋਗ ਭਲੇ ਕੀਨ ਮਤ ਕੋ ਮਾਰੇ ਈਂਟ ਢੇਮਾ raag sarang chaupde mahalla pehla ghar pehla ik onkar sat naam karta purakh nirbhau nirvair akal murat ajuni sahpang gur prasad apne thakur ki hau cheri charan gahay jag jeevan prab ke haumay mar nberi rahau puran param jyot parmeshwar ਪ੍ਰੀਤਮ ਪ੍ਰਾਨ ਹਮਾਰੀ ਮੋਹਨ ਮੋਹ ਲੀਆ ਮਨ ਮੇਰਾ ਸਮਝਸ ਸ਼ਬਦ ਵਿਚਾਰੇ ਮਨ ਮੁਖ ਹੀਨ ਹੋਛੀ ਮਤ ਝੂਠੀ ਮਨ ਤਨ ਪੀਰ શરીਰੇ ਜਬ ਕੀ ਰਾਮ ਰੰਗੀ ਲੈ ਰਾਤੀ ਰਾਮ ਜਪਤ ਮਨ ਧੀਰੇ ਹਉ ਮੈਂ ਛੋੜ ਭਈ ਬੈਰਾਗਨ ਤਬ ਸਾਚੀ ਸੁਰਤ ਸਮਾਨੀ ਅਕਲ ਨਰੰਜਨ ਸਿਓ ਮਨ ਮਾਨਿਆ ਬਿਸਰੀ ਲਾਜ ਲੋਕਾਨੀ ਪੂਰ ਪਵੇਖ ਨਾਹੀ ਤੁਮ ਜੈਸੀ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਹਰ ਕੈ ਨਾਮ ਰਤੀ ਸੁਹਾਗਨ ਨਾਨਕ RAM ਪਧਾਰਾ ਸਾਰੰਗ ਮੋਹੱਲਾ ਪਹਿਲਾ ਹਰ ਬਿਨ ਕਿਉ ਰਹੀਐ ਦੁਖ ਵਿਆਪੈ ਜਿਹਵਾ ਸਾਧਨਾ ਫੀਕੀ ਰਸ ਬਿਨ ਬਿਨ ਪ੍ਰਭ ਕਾਲ ਸੰਤਾ ਪੈ ਰਹਾਉ ਜਬ ਲਗ ਦਰਸ ਨ ਪਰਸੈ ਪ੍ਰੀਤਮ ਤਬ ਲਗ ਭੂਖ ਪਿਆਸੀ ਦਰਸ਼ਨ ਦੇਖਤ ਹੀ ਮਨ ਮਾਨਿਆ ਜਲ ਰਸ ਕਮਲ ਬੇਗਾਸੀ ਊਨਮ ਕਨਹਰ ਗਰਜੈ ਵਰਸੈ ਕੋਕਿਲ ਮੋਰ ਬੈਰਾਗੈ ਤਰਵਰ ਬਿਰਖ ਬਿਹੰਗ ਪੋਇੰਗਮ ਘਰ ਪੇਰ ਧਨ ਸੋਹਾਗੈ ਕੁਚਲ ਕਰੂਪ ਕਨਾਰ ਕੁਲਖਣੀ ਫਿਰ ਕਾ ਸਹਿਜ ਨ ਜਾਣਿਆ ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ ਦੁਰਮਤ ਦੂਖ ਸਮਾਨਿਆ ਆਏ ਨਾ ਜਾਵੇ ਨਾ ਦੁਖ ਪਾਵੇ ਨਾ ਦੁਖ ਦਰਦ ਸਰੀਰੇ ਨਾਨਕ ਪ੍ਰਭ ਤੇ ਸਹਜ ਸੁਹੇਲੀ ਪ੍ਰਭ ਦੇਖਤ ਹੀ ਮਨ ਧੀਰੇ ਸਾਰੰਗ ਮਹੱਲਾ ਪਹਿਲਾ ਦੂਰ ਨਹੀਂ ਮੇਰੋ ਪ੍ਰਭ ਪਿਆਰਾ ਸਤਗੁਰ ਬਚਨ ਮੇਰੋ ਮਨ ਮਾਨਿਆ ਹਰ ਪਾਏ ਪ੍ਰਾਨ ਆਧਾਰਾ ਰਹਾਉ ਇਨੰਗੈ ਦਾ ਹਰ ਮਿਲਿਆ ਵਾਰ ਕਾਮਣ ਤਨ ਸੁਹਾਗ ਪਿਆਰੀ ਜਾਤ ਵਰਣ ਕੁਲ ਸਹਿ ਸਾਚੂ ਕਾ ਗੁਰਮਤ ਸ਼ਬਦ ਵਿਚਾਰੀ ਜਿਸ ਮਨ ਮਾਨੈ ਅਭਮਾਨ ਨਾ ਤਾਂ ਕੋ ਹਿੰਸਾ ਲੋਭ ਵਿਸਾਰੀ ਸਹਿਜ ਰਵੈ ਵਰ ਕਾਮਣ ਫਿਰ ਕੀ ਗੁਰਮਖ ਰੰਗ ਸਵਾਰੀ ਯਾਰੋਂ ਐਸੀ ਪ੍ਰੀਤ ਕਟੰਬ ਸੰਬੰਧੀ ਮਾਇਆ ਮੂਪਸਾਰੀ ਜਿਸ ਅੰਤਰ ਪ੍ਰੀਤ ਰਾਮ ਰਸ ਨਾਹੀ ਦੁਭਦਾ ਕਰਮ ਬੇਕਾਰੀ ਅੰਤਰ ਰਤਨ ਪਦਾਰਥ ਹਿਤ ਕੋ ਦੁਰੈ ਨ ਲਾਲ ਪਿਆਰੀ ਨਾਨਕ ਗੁਰਮੁਖ ਨਾਮ ਅਮੋਲਕ ਜੁਗ ਜੁਗ ਅੰਤਰ ਧਾਰੀ ਸਾਰੰਗ ਮਹੱਲਾ ਚੌਥਾ ਘਰ ਪਹਿਲਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਹਰ ਕੇ ਸੰਤ ਜਨਾ ਕੀ ਹਮ ਧੂਰ ਮਿਲ ਸਤ ਸੰਗਤ ਪਰਮ ਪਦ ਪਾਇਆ ਆਤਮ ਰਾਮ ਰਹਿਆ ਪਰਪੂਰ ਰਹਾਉ ਸਤ ਗੁਰ ਸੰਤ ਮਿਲੈ ਸ਼ਾਂਤ ਪਾਈਐ ਜਿਨ ਵਿਖ ਦੁਖ ਕਾਟੇ ਸਭ ਦੂਰ ਆਤਮ ਜੋਤ ਭਈ ਪਰਖੂਲਤ ਪੁਰਖ ਨਿਰੰਜਨ ਦੇਖਿਆ ਹਜੂਰ ਵੱਡਾ ਭਾਗ ਸਤ ਸੰਗਤ ਪਾਈ ਹਰ ਹਰ ਨਾਮ ਰਹਿਆ ਪਰਪੂਰ ਅਠ ਸੱਤ ਤੀਰਥ ਮੱਜਨ ਕੀਆ ਸਤ ਸੰਗਤ ਪਗ ਨਾਏ ਧੂਰ ਦੁਰਮਤ ਬੇਕਾਰ ਮਲੀਨ ਮਤ ਹੋਛੀ ਫਿਰਦਾ ਕਸੁੱਧ ਲਾਗਾ ਮੋਹ ਕੂਰ ਬਿਨ ਕਰਮਾਂ ਕਿਉ ਸੰਗਤ ਪਾਈਐ ਹਉ ਮੈਂ ਵਿਆਪ ਰਹਿਆ ਮਨ ਝੂਰ ਹੋ ਹੋ ਦਇਆਲ ਕਿਰਪਾ ਕਰ ਹਰ ਜੀ ਮੰਗੋ ਸਤ ਸੰਗਤ ਪਗ ਧੂਰ ਨਾਨਕ ਸੰਤ ਮੇਲਾ ਹਰ ਪਾਈਐ ਜਨ ਹਰ ਪੇਟਿਆ ਆਰਾਮ ਹਜੂਰ ਸਾਰੰਗ ਮਹੱਲਾ ਚੌਥਾ ਗੋਬਿੰਦ ਚਰਨਨ ਕੋ ਬਲਿਹਾਰੀ ਭਵਜਨ ਜਗਤ ਨਾ ਜਾਈ ਤਰਨਾ ਜਪ ਹਰ ਹਰ ਪਾਰਿ ਉਤਾਰੀ ਰਹਾਉ ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ ਸੇਵਾ ਸੁਰਤ ਵਿਚਾਰੀ ਹਰ ਦਿਨ ਰਾਮ ਨਾਮ ਜਪੇ ਹਿਰਦੈ ਸਰਬ ਕਲਾ ਗੁਣਕਾਰੀ ਪ੍ਰਭ ਅਗਮਯ ਗੋਚਰ ਰਵਿਆ ਸਰਬ ਠਾਈ ਮਨ ਤਨ ਅਲਾਖੇ ਅਪਾਰੀ ਗੁਰ ਕਿਰਪਾਲ ਭਏ ਤਬ ਪਾਇਆ ਹਿਰਦੈ ਅਲਖ ਲਖਾਰੀ ਅੰਤਰ ਹਰ ਨਾਮ ਸਰਬ ਧਰਨੀ ਤਰ ਸਾਕਤ ਕੋ ਦੂਰ ਭਇਆ ਅਹੰਕਾਰੀ ਤ੍ਰਿਸ਼ਨਾ ਜਲਤ ਨਾ ਕਬਹੁ ਬੂਝੈ ਜੂਐ ਬਾਜੀ ਹਾਰੀ ਊਠਤ ਬੈਠਤ ਹਰ ਗੁਣ ਗਾਵੈ ਗੁਰ ਕਿੰਚਤ ਕਿਰਪਾ ਤਹਾਰੀ ਨਾਨਕ ਜਿਨ ਕੋ ਨਦਰ ਭਈ ਹੈ ਤਿਨ ਕੀ ਪੈ ਜਸਵਾਰੀ ਸਾਰੰਗ ਮਹੱਲਾ ਚੌਥਾ ਹਰ ਹਰੇ ਅੰਮ੍ਰਿਤ ਨਾਮ ਦੇਹੁ ਪਿਆਰੀ ਜਿਨੇ ਉਪਰ ਗੁਰਮੁਖ ਮਨ ਮਾਨਿਆ ਤਿਨ ਕੇ ਕਾਜ ਸਵਾਰੇ ਰਹਾਉ ਜੋ ਜਨ ਦੀਨ ਭਏ ਗੁਰ ਆਗੇ ਤਿਨ ਕੇ ਦੁਖ ਨਿਵਾਰੀ ਆਨ ਦਿਨ ਭਗਤ ਕਰਹਿ ਗੁਰ ਆਗੈ ਗੁਰ ਕੈ ਸ਼ਬਦ ਸੁਵਾਰੀ ਹਿਰਦੈ ਨਾਮ ਅਮਰਤ ਰਸ ਰਸਨਾ ਰਸ ਗਾਵਹਿ ਰਸ ਵਿਚਾਰੀ ਗੁਰ ਪ੍ਰਸਾਦ ਅਮਰਤ ਰਸ ਚੀਨਿਆ ਓਏ ਪਾਵਹਿ ਮੂਖ ਦਵਾਰੀ ਸਤ ਗੁਰ ਪੁਰਖ ਅਚਲ ਅਚਲਹਾ ਮਤ ਜਿਸ ਦ੍ਰਿੜਤਾ ਨਾਮ ਅਧਾਰੀ ਤਿਸ ਆਗੈ ਜੀਉ ਦੇਵੋ ਆਪਣਾ ਹਉ ਸਤਗੁਰ ਕੈ ਬਲਿਹਾਰੀ ਮਨ ਮੁਖ ਭ੍ਰਮ ਦੂਜੈ ਭਾਏ ਲਾਗੇ ਅੰਤਰ ਅਗਿਆਨ ਗਵਾਰੇ ਸਤਗੁਰ ਦਾਤਾ ਨਦਰ ਨਾ ਆਵੇ ਨਾ ਉਰਵਾਰ ਨਾ ਪਾਰੇ ਸਰਬੇ ਘਟ ਘਟ ਰਵਿਆ ਸੁਆਮੀ ਸਰਬ ਕਲਾ ਕਲ ਤਹਾਰੀ ਨਾਨਕ ਦਾਸਨ ਦਾਸ ਕਹਤ ਹੈ ਕਰ ਕਿਰਪਾ ਲੇਹੁ ਉਬਹਾਰੀ ਸਾਰੰਗ ਮਹੱਲਾ ਚੌਥਾ गोविंद की ऐसी कार कमाई जो किच करे सो सत कर मानहु गुरुमुख नाम रहो लिबलाए रहाउ गोविंद प्रीति लगी आतम मीठी अवर विसर सब जाए फन दिन रहस भया मन मानिया ज्योति जोत मलाई जब गुण गाए तब ही मन तृप्तै शांत वसै मन आए ਗੁਰ ਕਿਰਪਾਲ ਭਈ ਤਬ ਪਾਇਆ ਹਰ ਚਰਣੀ ਚਿਤ ਲਾਏ ਮਤ ਪ੍ਰਗਾਸ ਭਈ ਹਰ ਧਾਇਆ ਗਿਆਨ ਤਤ ਲਿਵ ਲਾਏ ਅੰਤਰ ਜੋਤ ਪ੍ਰਗਤੀ ਮਨ ਮਾਨਿਆ ਹਰ ਸਹਿਜ ਸਮਾਦ ਲਗਾਏ ਹਿਰਦੈ ਕਪਟ ਨਿਤ ਕਪਟ ਕਮਾਵੇ ਮੁਖੋਂ ਹਰ ਹਰ ਸੁਣਾਏ ਅੰਤਰ ਲੋਭ ਮਹਾ ਗੁਬਾਰਾ ਦੋ ਕੂਟੈ ਦੁਖ ਖਾਏ ਜਬ ਸੋ ਪਰਸਨ ਭਏ ਪ੍ਰਭ ਮੇਰੇ ਗੁਰਮਖ ਪਰਚਾਲਾਏ ਨਾਨਕ ਨਾਮ ਨਿਰੰਜਨ ਪਾਇਆ ਨਾਮ ਜਪਤ ਸੁਖ ਪਾਏ ਸਾਰੰਗ ਮਹੱਲਾ ਚੌਥਾ